ਰੋਕੋ ਬਈ। ਉੱਥੇ ਚਾਰ ਚੜੇ ਫਿਰਦੇ ਹੋ, ਕਿੱਥੋਂ ਆ ਰਹੇ ਹੋ?
ਸਪੋਰਟਸਮੈਨ ਆ ਜੀ, ਕ੍ਰਿਕਟ ਖੇਡ ਕੇ ਆ ਰਹੇ ਹਾਂ।
ਤੇਰੀ ਉਮਰ ਕਿੰਨੀ ਹੈ ਬੱਚਾ?
ਸਤਾਰਾਂ ਸਾਲ ਜੀ।
ਲਾਇਸੈਂਸ ਬਣਿਆ ਤੇਰਾ? ਤੇ ਪੁੱਤ, ਤੇਰੀ ਉਮਰ ਦੇ ਹਿਸਾਬ ਨਾਲ ਤਾਂ ਤੂੰ ਤਾਂ ਆਪ ਨਹੀਂ ਮੋਟਰਸਾਈਕਲ ਚਲਾਉਣ ਜੋਗਾ ਤੇ ਤਿੰਨ ਹੋਰ ਨਾਲ ਹਨਾ ਚੜ੍ਹਾਈ ਫਿਰਦਾ, ਤੇ ਤੂੰ ਆਪਣੀ ਲਾਈਫ ਨੂੰ ਵੀ ਜੋਖਮ 'ਚ ਪਾ ਰਿਹਾ, ਨਾਲ ਜਿਹੜੇ ਤਿੰਨ ਬੱਚੇ ਹੋਰ ਨਾਲ ਲਈ ਫਿਰਦਾ ਇਹਨਾਂ ਨੂੰ ਵੀ ਪਾ ਰਿਹਾ। ਤੇ ਸਿਰਫ ਇਸੇ ਚੀਜ਼ ਕਰਕੇ ਤੁਹਾਨੂੰ ਛੱਡ ਰਿਹਾ ਕਿ ਤੁਸੀਂ ਸਪੋਰਟਸਮੈਨ ਹੋ, ਠੀਕ ਹੈ, ਨਸ਼ਿਆਂ ਤੋਂ ਦੂਰ ਰਹਿੰਦੇ ਹੋ, ਠੀਕ ਹੈ। ਪਰ ਆਹ ਚੀਜ਼ ਆ ਜਿਹੜੀ ਚਾਰ ਚਾਰ ਬੈਠਣਾ, ਇਹ ਬਹੁਤ ਗਲਤ ਹੈ। ਚਾਹੇ ਆਪਣਾ ਸਾਈਕਲ 'ਤੇ ਆਓ, ਚਾਹੇ ਬੱਸ 'ਚ ਆਓ, ਠੀਕ ਹੈ, ਅੱਗੇ ਤੋਂ ਬਾਅਦ ਚਾਰ ਜਣਿਆਂ ਨੇ ਨਹੀਂ ਚੜ੍ਹ ਕੇ ਜਾਣਾ। ਜਿਸ ਤਰ੍ਹਾਂ ਇਹ ਬੱਚੇ ਸਤਾਰਾਂ ਸਾਲ ਦੀ ਉਮਰ ਹੋਣ ਦੇ ਬਾਵਜੂਦ, ਜਿਸ ਪਾਸ ਨਾ ਤਾਂ ਡਰਾਈਵਿੰਗ ਲਾਇਸੈਂਸ ਹੈ, ਚਾਰ ਸਵਾਰੀਆਂ ਬੈਠ ਕੇ ਜਾ ਰਹੇ ਸੀ, ਤਾਂ ਕਿ ਆਪਣੀ ਜ਼ਿੰਦਗੀ ਨੂੰ ਤਾਂ ਚਲਾਉਣ ਵਾਲਾ ਜੋਖਮ 'ਚ ਪਾ ਰਿਹਾ, ਨਾਲ ਜਿਹੜੇ ਤਿੰਨ ਬੱਚੇ ਹੋਰ ਨੇ ਇਹਨਾਂ ਨੂੰ ਵੀ ਜੋਖਮ 'ਚ ਪਾ ਰਿਹਾ। ਸਾਡੀ traffic police ਸਮਰਾਲਾ ਵੱਲੋਂ ਇਹੀ ਗੁਜ਼ਾਰਿਸ਼ ਹੈ ਕਿ ਤੁਸੀਂ ਹਮੇਸ਼ਾ ਆਪਣੇ ਬੱਚਿਆਂ ਦਾ ਧਿਆਨ ਰੱਖੋ ਤੇ ਜਦੋਂ ਵੀ ਸਾਡੇ ਬੱਚੇ ਸਕੂਲ ਜਾਂ ਕਿਤੇ ਖੇਡਣ ਲਈ ਜਾਂਦੇ ਨੇ ਤਾਂ ਉਹ ਹਮੇਸ਼ਾ ਇੱਕ ਹੀ ਇੱਕ ਜਾਂ ਦੋ ਤੋਂ ਵੱਧ ਨਾਲ ਮੋਟਰਸਾਈਕਲ 'ਤੇ ਬੈਠ ਕੇ ਜਾਣ, ਤਾਂ ਜੋ ਅਣਸੁਖਾਵੀਂ ਘਟਨਾ ਵਾਪਰ ਨਾ ਸਕੇ।